ਹਾਂਜੀ ਦੋਸਤੋ, ਉਮੀਦ ਆ ਤੁਸੀਂ ਠੀਕ ਠਾਕ ਹੋ। ਸਵਾਗਤ ਹੈ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ। ਮੇਰਾ ਨਾਮ ਮਨਪ੍ਰੀਤ। ਆਪਾਂ ਪਿਛਲੇ ਤੇਈ ਦਿਨ ਤੋਂ ਇੱਕ ਲੜੀ ਸ਼ੁਰੂ ਕੀਤੀ ਆ, ਜਿਹਦੇ ਵਿੱਚ ਆਪਾਂ ਦੁਨੀਆ ਭਰ ਦੀਆਂ ਮਹਾਨ ਔਰਤਾਂ ਬਾਰੇ ਗੱਲ ਕਰਦੇ ਹਾਂ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਲੈਲਾ ਖਾਲੇਦ ਬਾਰੇ, ਜੋ ਕਿ ਇੱਕ ਫਲਸਤੀਨੀ ਖੁਦਮੁਖਤਿਆਰੀ ਦੀ ਕ੍ਰਾਂਤੀਕਾਰੀ ਪ੍ਰਤੀਕ ਮਹਾਨ ਔਰਤ ਹੈ ਤੇ ਜਿਨ੍ਹਾਂ ਨੇ ਜਿਹੜਾ ਏਅਰਪਲੇਨ ਸੀਗਾ ਉਹਨੂੰ ਹਾਈਜੈਕ ਕੀਤਾ ਸੀਗਾ। ਇਸ ਵੀਡੀਓ ਦੇ ਵਿੱਚ ਆਪਾਂ ਉਹਨਾਂ ਬਾਰੇ ਗੱਲ ਕਰਾਂਗੇ, ਸੋ ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ। ਪੈਲਸਤੀਨੀ ਕ੍ਰਾਂਤੀਕਾਰੀਆਂ ਦੀ ਇੱਕ ਅਹਿਮ ਸ਼ਖਸੀਅਤ ਲੈਲਾ ਖਾਲੇਦ ਨੇ ਦੁਨੀਆ ਸਾਹਮਣੇ ਪੈਲਸਤੀਨੀ ਲੋਕਾਂ ਦੀ ਖੁਦਮੁਖਤਿਆਰੀ ਦੀ ਆਵਾਜ਼ ਨੂੰ ਉਠਾਇਆ। ਉਹ ਇੱਕ ਮਹਿਲਾ ਜਿਹੜੀ ਨੇ ਪੈਲਸਤਾਈਨ ਹੱਕਾਂ ਲਈ ਸਿਰਫ ਸਲਾਮਤ ਤੇ ਕਾਨੂੰਨੀ ਦੇ ਤਰੀਕੇ ਨਾਲ ਨਹੀਂ, ਬਲਕਿ ਹਥਿਆਰਬੰਦ ਲੜਾਈ ਵਿੱਚ ਵੀ ਆਪਣਾ ਯੋਗਦਾਨ ਦਿੱਤਾ। ਇਸ ਵੀਡੀਓ ਵਿੱਚ ਅਸੀਂ ਉਹਨਾਂ ਬਾਰੇ ਗੱਲ ਕਰਾਂਗੇ ਤੇ ਉਹਨਾਂ ਦੇ ਜੀਵਨ ਦੇ ਹਰ ਪਹਿਲੂ ਨੂੰ ਸਮਝਾਂਗੇ ਕਿ ਉਹਨਾਂ ਦੀ ਸ਼ੁਰੂਆਤ ਤੋਂ ਲੈ ਕੇ ਅੱਜ ਤੱਕ ਦੀ ਕ੍ਰਾਂਤੀ ਅਤੇ ਕਿਵੇਂ ਦੁਨੀਆ ਨੂੰ ਆਪਣੇ ਦੇਸ਼ ਦੇ ਲੋਕਾਂ ਨੂੰ ਹੱਕਾਂ ਬਾਰੇ ਸੋਚਣ ਲਈ ਮਜਬੂਰ ਕੀਤਾ। ਸੋ ਖਾਲਿਦ ਨੇ ਉੱਨੀ ਸੌ ਉਣਹੱਤਰ ਦੇ ਵਿੱਚ ਟੀ ਡਬਲਿਊ ਏ ਜਿਹੜੇ ਫਲਾਈਟ ਸੀਗੀ ਅੱਠ ਸੌ ਚਾਲੀ, ਉਹਨੂੰ ਹਾਈਜੈਕ ਕੀਤਾ ਤੇ ਅਗਲੇ ਸਾਲ ਜਾਰਡਨ ਬਲੈਕ ਸਤੰਬਰ ਦੀ ਮੁਹਿੰਮ ਦੇ ਹਿੱਸੇ ਵਜੋਂ ਚਾਰ ਚਾਰੋਂ ਇੱਕੋ ਸਮੇਂ ਡਾਨਸ ਫੀਲਡ ਹਾਈਜੈਕਿੰਗ ਵਿੱਚ ਉਸ ਦੀ ਜਿਹੜੀ ਭੂਮਿਕਾ ਸੀਗੀ ਪ੍ਰਮੁੱਖ ਸੀਗੀ। ਕੈਦ ਕੀਤੇ ਜਾਣ ਤੋਂ ਬਾਅਦ ਉਹਨਾਂ ਨੂੰ ਹੋਰ ਪੀ ਐਲ ਐਫ ਮੈਂਬਰਾਂ ਦੁਆਰਾ ਅਗਵਾ ਕੀਤੇ ਗਏ ਨਾਗਰਿਕ ਬੰਧਕਾਂ ਲਈ ਕੈਦੀ ਅਦਲਾ ਬਦਲੀ ਵਿੱਚ ਰਿਹਾ ਕੀਤਾ ਗਿਆ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਵੀ ਉਹਨਾਂ ਦੀ ਸਿੱਖਿਆ ਤੇ ਉਹਨਾਂ ਦੇ ਜੀਵਨ ਬਾਰੇ, ਤਾਂ ਲੈਲਾ ਖਾਲੇਦ ਨੌ ਅਪ੍ਰੈਲ ਉੱਨੀ ਸੌ ਚੁਤਾਲੀ ਨੂੰ ਪੈਲਸਤਾਈਨ ਦੇ ਸ਼ਹਿਰ ਹੈਫਾ ਵਿੱਚ ਪੈਦਾ ਹੋਈ, ਪਰ ਉੱਨੀ ਸੌ ਅਠਤਾਲੀ ਵਿੱਚ ਪੈਲਸਤਾਈਨ ਵਿੱਚ ਹੋਈ ਜੋ ਮ ਮਾੜੇ ਹਾਲਾਤ ਸੀਗੇ, ਉਸ ਸਮੇਂ ਉਹਨਾਂ ਦਾ ਜਿਹੜਾ ਪਰਿਵਾਰ ਸੀਗਾ ਉਹਨਾਂ ਨੂੰ ਛੱਡ ਕੇ ਲਬਨਾਨ ਜਾਣਾ ਪਿਆ। ਤੇ ਇਸ ਤਜਰਬੇ ਨੂੰ ਉਹਨਾਂ ਨੇ ਬੱਚੀ ਦੇ ਤੌਰ 'ਤੇ, ਉਦੋਂ ਸਿਰਫ ਉਹ ਪੰਦਰਾਂ ਸਾਲ ਦੇ ਸੀਗੇ, ਤੇ ਉਹਨਾਂ ਨੇ ਉੱਥੇ ਬਹੁਤ ਸਾਰੀਆਂ ਮੁਸ਼ਕਲਾਂ ਤੇ ਦੁੱਖਾਂ ਦਾ ਸਾਹਮਣਾ ਕੀਤਾ। ਤੇ ਸ਼ੁਰੂਆਤ ਵਿੱਚ ਲੈਲਾ ਖਾਲੇਦ ਨੇ ਆਪਣੇ ਰਿਫਿਊਜੀ ਕੈਂਪ ਦੇ ਵਿੱਚ ਲੈ ਰਹਿ ਕੇ ਫਲਸਤੀਨੀ ਲੋਕਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਜਿਹੜੀਆਂ ਸਖਤਾਈਆਂ ਸੀ, ਉਹਨਾਂ ਦੀਆਂ ਮਜਬੂਰੀਆਂ ਸੀ, ਉਹਨਾਂ ਨੂੰ ਖੁਦ ਮਹਿਸੂਸ ਕੀਤਾ। ਤੇ ਉਹਨਾਂ ਨੇ ਪ੍ਰਬੰ ਜਿਹੜੀ ਉਹਨਾਂ ਦੀ ਸਟਾਰਟਿੰਗ ਵਾਲੀ ਜਿਹੜੀ ਸਿੱਖਿਆ ਸੀਗੀ ਉਹ ਲ ਲਬਨਾਨ ਦੇ ਸਕੂਲ ਵਿੱਚ ਪ੍ਰਾਪਤ ਕੀਤੀ ਤੇ ਅੱਗੇ ਵੱਧ ਕੇ ਵੱਖ-ਵੱਖ ਖੇਤਰਾਂ ਵਿੱਚ ਲਗਾਤਾਰ ਆਪਣੇ ਯਤਨਾਂ ਨਾਲ ਫਲਸਤੀਨੀ ਖੁਦ ਮੁਖਤਿਆਰੀ ਦਾ ਹਿੱਸਾ ਉਹ ਬਣ ਗਏ।
ਤੇ ਜਿਵੇਂ ਕਿ ਉਹਨਾਂ ਦਾ ਜਨਮ ਸੀ ਜਿਹੜਾ ਨੌ ਅਪ੍ਰੈਲ ਨੂੰ ਹੋਇਆ ਸੀਗਾ, ਤੇ ਉਹਨਾਂ ਦਾ ਜਿਹੜਾ ਪਰਿਵਾਰ ਸੀਗਾ ਤੇਰਾਂ ਅਪ੍ਰੈਲ ਉੱਨੀ ਸੌ ਅਠਤਾਲੀ ਨੂੰ, ਤੇ ਉਹਨਾਂ ਦਾ ਜਨਮ ਹੋਇਆ ਸੀ ਨੌ ਅਪ੍ਰੈਲ ਉੱਨੀ ਸੌ ਚੁਤਾਲੀ ਨੂੰ, ਤੇ ਉਹਨਾਂ ਦਾ ਪਰਿਵਾਰ ਤੇਰਾਂ ਅਪ੍ਰੈਲ ਉੱਨੀ ਸੌ ਅਠਤਾਲੀ ਨੂੰ ਲਬਨਾਨ ਉਹਨਾਂ ਨੂੰ ਜਾਣਾ ਪਿਆ। ਤੇ ਫਿਰ ਉਸ ਤੋਂ ਬਾਅਦ ਜਦੋਂ ਮਤਲਬ ਉਹ ਆਪਣਾ ਬਚਪਨ ਸੀ ਜਿਹੜਾ ਉਹਨਾਂ ਨੇ ਉੱਥੇ ਬਿਤਾਇਆ, ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਉੱਥੇ ਕਾਫੀ ਜਿਹੜੇ ਸਟਰਗਲ ਸੀਗੇ ਉਹਨਾਂ ਦਾ ਜਿਹੜਾ ਸੀਗਾ ਸਾਹਮਣਾ ਕੀਤਾ, ਮੁਸ਼ਕਿਲਾਂ ਦਾ ਸਾਹਮਣਾ ਕੀਤਾ, ਖੁਦ ਉਹਨਾਂ ਨੇ ਆਪਣੇ ਸਰੀਰ 'ਤੇ ਹੰਢਾਈਆਂ। ਤੇ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਖਾਲਿਦ ਨੇ ਕੁਵੈਤ ਵਿੱਚ ਪੜ੍ਹਾਉਣ ਲਈ ਕੁਝ ਸਮਾਂ ਬਿਤਾਇਆ। ਆਪਣੀ ਸਵੈ ਜੀਵਨੀ ਅਨੁਸਾਰ ਜਿੱਦਾਂ ਉਹਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਉਹ ਲਗਾਤਾਰ ਉੱਥੇ ਮਤਲਬ ਕੁਛ ਟਾਈਮ ਪੜ੍ਹਾਉਂਦੇ ਰਹੇ। ਤੇ ਉਸ ਤੋਂ ਬਾਅਦ ਜਦੋਂ ਉੱਨੀ ਸੌ ਸੱਠ ਦੇ ਦਹਾਕੇ ਵਿੱਚ ਲੈਲਾ ਨੇ ਫਲਸਤੀਨੀ ਖੁਦ ਮੁਖਤਿਆਰੀ ਦੇ ਪ੍ਰਤੀ ਆਪਣੀ ਸ਼ੌ ਸ਼ੌਹਰਤ, ਮਤਲਬ ਆਪਣਾ ਜਿਹੜਾ ਕੰਮ ਸੀਗਾ ਉਹਨੂੰ ਅੱਗੇ ਵਧਾਇਆ, ਤੇ ਫਿਰ ਉਹ Popular Front for Liberation of Palestine, ਉਹਨਾਂ ਨੇ ਉਹਦੇ ਵਿੱਚ ਸ਼ਾਮਲ ਹੋਣਾ ਸ਼ੁਰੂ ਕੀਤਾ, ਤੇ ਉਹ ਇੱਕ ਕ੍ਰਾਂਤੀਕਾਰਕ ਗੱਠਜੋੜ, ਮਤਲਬ ਇੱਕ ਆਰਗੇਨਾਈਜੇਸ਼ਨ ਸੀਗੀ। ਤੇ ਫਿਰ ਉਹ ਮਤਲਬ ਖੁਦ ਜੇ ਮਤਲਬ ਕਿਤੇ ਆਪਾਂ ਨੂੰ ਹਥਿਆਰ ਲੈ ਕੇ ਵੀ ਲੜਨਾ ਪੈਂਦਾ, ਉਹ ਸਮਰਥਨ ਉਸ ਚੀਜ਼ ਦਾ ਕਰਦੇ ਸੀਗੇ। ਤੇ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਮੁੱਖ ਜਿਹੜਾ ਉਦੇਸ਼ ਉਦੇਸ਼ ਸੀਗਾ ਇਸ ਪਾਰਟੀ ਦਾ, ਉਹ ਇਜ਼ਰਾਈਲ ਦੇ ਕਬਜ਼ੇ ਦੇ ਖਿਲਾਫ ਸੜਕਾਂ 'ਤੇ ਆ ਕੇ ਲੜਨਾ, ਤੇ ਇਹ ਉੱਪਰਲੇ ਇਹਨਾਂ ਦੇ ਨਾਲ ਨਾਲ ਤੇ ਪਾਕਿਸਤਾਨ ਦੀਆਂ ਔਰਤਾਂ ਨੂੰ ਰਵਾਇਤੀ ਘਰੇਲੂ ਭੂਮਿਕਾਵਾਂ ਤੋਂ ਬਾਹਰ ਕੱਢਣਾ ਵੀ ਇਸ ਸੰਘਰਸ਼ ਦੇ ਵਿੱਚ ਸ਼ਾਮਲ ਸੀਗਾ। ਲੈਲਾ ਖਾਲੇਦ ਦੀ ਪ੍ਰਸਿੱਧੀ ਇਹ ਸੀਗੀ ਵੀ ਟੀ ਡਬਲਿਊ ਏ ਜਹਾਜ਼ ਦੀ ਜਿਹੜੀ ਹਾਈਜੈਕਿੰਗ ਸੀਗੀ ਉੱਨੀ ਸੌ ਉਣਹੱਤਰ ਦੇ ਵਿੱਚ ਕੀਤੀ ਗਈ। ਉੱਨੀ ਸੌ ਉਣਹੱਤਰ ਦੇ ਵਿੱਚ ਲੈਲਾ ਨੇ ਆਪਣੇ ਕ੍ਰਾਂਤੀਕਾਰਕ ਯਾਤਰਾ ਦੀ ਸ਼ੁਰੂਆਤਾਂ ਨੂੰ ਜਵਾਨੀ ਵਿੱਚ ਅਜਿਹਾ ਕਦਮ ਚੁੱਕਿਆ ਕਿ ਉਸ ਨੂੰ ਦੁਨੀਆ ਭਰ ਦੇ ਵਿੱਚ ਜਾਣਿਆ ਜਾਣ ਲੱਗਾ। ਉਸਨੇ ਤੇ ਉਸਦੇ ਸਾਥੀਆਂ ਨੇ ਟੀ ਡਬਲਿਊ ਏ ਜਹਾਜ਼ ਨੂੰ ਹਾਈਜੈਕ ਕਰ ਲਿਆ ਜੋ ਰੋਮ ਰੋਮ ਤੋਂ ਨਿਊਯਾਰਕ ਜਾ ਰਿਹਾ ਸੀ। ਇਸ ਹਾਈਜੈਕ ਜੈਕਿੰਗ ਦਾ ਮਤਲਬ ਪੈਲਸਤੀਨੀ ਮਾਮਲੇ ਨੂੰ ਦੁਨੀਆ ਦੇ ਮਤਲਬ ਮੱਧ ਵਿੱਚ ਲਿਆਂਦਾ ਸੀਗਾ। ਅਸਲ ਦੇ ਵਿੱਚ ਜੇ ਆਪਾਂ ਗੱਲ ਕਰੀਏ ਵੀ ਸਾਰਾ ਇਹ ਕਿਵੇਂ ਹੋਇਆ ਸੀ, ਤਾਂ ਉੱਨੀ ਉੱਨੀ ਅਗਸਤ ਸੋਲਾਂ ਸੌ ਉਣਹੱਤਰ ਨੂੰ ਖਾਲਿਦ ਉਸ ਟੀਮ ਦਾ ਹਿੱਸਾ ਸੀ ਜਿਸ ਨੇ ਟੀ ਡਬਲਿਊ ਫਲਾਈਟ ਅੱਠ ਸੌ ਚਾਲੀ ਨੂੰ ਰੋਮ ਤੋਂ ਤੇਲ ਅਵੀਵ ਤੱਕ ਹਾਈਜੈਕ ਕਰ ਲਿਆ, ਤੇ ਮਤਲਬ ਫਿਰ ਉਹਨਾਂ ਨੂੰ ਬੋਇੰਗ ਸੱਤ ਸੌ ਸੱਤ ਦਮਿਸ਼ਕ ਵੱਲ ਮੋੜ ਦਿੱਤਾ। ਮਤਲਬ ਕੁਛ ਮੀਡੀਆ ਸਰੋਤ ਦੱਸਦੇ ਨੇ ਵੀ P F L P leadership ਨੇ ਸੋਚਿਆ ਕਿ ਮਤਲਬ ਇਹਦੇ ਵਿੱਚ ਜਿਹੜੇ ਸੰਯੁਕਤ ਰਾਜ ਦੇ ਇਜ਼ਰਾਈਲੀ ਰਾਜਦੂਤ ਬੋਰਡ ਵਿੱਚ ਸ਼ਾਮਲ ਹੋਣਗੇ ਉਹ ਨਹੀਂ ਸੀ, ਤਾਂ ਫਿਰ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਪਾਇਲਟ ਨੂੰ ਦੱਸਿਆ, ਉਹਨਾਂ ਨੂੰ ਜੋ ਸੀ ਇੰਸਟਰਕਸ਼ਨ ਦਿੱਤੀ ਕਿ ਤੁਸੀਂ ਹਾਈਫਾ ਦੇ ਉੱਪਰ ਉੱਡਣ ਦਾ ਹੁਕਮ ਦਿੱਤਾ ਤਾਂ ਕਿ ਉਹ ਆਪਣਾ ਜਨਮ ਸਥਾਨ ਦੇ ਸਕੇ। ਇਸ ਸਮੇਂ ਕੋਈ ਮਤਲਬ ਜ਼ਖਮੀ ਨਹੀਂ ਹੋਇਆ ਅਤੇ ਯਾਤਰੀਆਂ ਦੇ ਉਤਰਨ ਤੋਂ ਬਾਅਦ ਹਾਈਜੈਕਰਾਂ ਨੇ ਮਤਲਬ ਜਿਹੜਾ ਉਹਦਾ ਫਰੰਟ ਵਾਲਾ ਹਿੱਸਾ ਸੀਗਾ, ਉਹਨੂੰ ਉਡਾ ਦਿੱਤਾ। ਅਤੇ ਉਸ ਤੋਂ ਬਾਅਦ ਇੱਕ ਉਹਨਾਂ ਦੀ ਫੋਟੋ ਵੀ ਕਲਿੱਕ ਹੋਈ ਸੀਗੀ, ਜੋ ਐਂਡੀ ਐਡਮਸ ਦੁਆਰਾ ਲਈ ਗਈ ਸੀ, ਜਿੱਥੇ ਉਹਨਾਂ ਨੇ ਏ ਕੇ ਸੰਤਾਲੀ ਜਿਹੜੀ ਰਾਈਫਲ ਸੀਗੀ ਹੱਥ ਵਿੱਚ ਫੜੀ ਹੋਈ ਸੀ। ਜਿੰਨੀ ਕੁ ਮਤਲਬ ਮੈਂ ਰਿਸਰਚ ਕੀਤੀ, ਰਿਸਰਚ ਇਹ ਦੱਸਦੀ ਆ। ਅਤੇ ਫਿਰ ਵੀ ਉਹਨਾਂ ਨੇ ਆਪਣੀਆਂ ਕਈ ਸਾਰੀਆਂ ਪਲਾਸਟਿਕ ਸਰਜਰੀਆਂ ਵੀ ਕਰਾਈਆਂ ਵੀ ਤਾਂ ਕਿ ਉਹ ਭਵਿੱਖ ਵਿੱਚ ਹਾਈਜੈਕਿੰਗ ਵਿੱਚ ਹਿੱਸਾ ਲੈ ਲੈ ਸਕਣ। ਅਤੇ ਉਸ ਤੋਂ ਬਾਅਦ ਛੇ ਸਤੰਬਰ ਉੱਨੀ ਸੌ ਸੱਤਰ ਨੂੰ ਖਾਲਿਦ ਨੇ ਪੈਟਰਿਕ ਅਰਗੂਐਲੋ ਵਿੱਚ ਮਤਲਬ ਇੱਕ ਹੋਰ ਹਾਈਜੈਕਿੰਗ ਕੀਤੀ ਸੀਗੀ, ਜਿਹਦਾ ਨਾਮ ਅਲ ਫਲਾਈਟ ਉੱਨੀ ਸੌ ਉੱਨੀ ਨੂੰ ਹਾਈਜੈਕ ਕਰਨ ਦੀ ਕੋਸ਼ਿਸ਼ ਕੀਤੀ, ਜੋ ਕਿ ਪੀ ਐਲ ਐਫ ਦੁਆਰਾ ਕੀਤੀਆਂ ਗਈਆਂ ਲਗਭਗ ਇੱਕੋ ਸਮੇਂ ਦੀਆਂ ਹਾਈਜੈਕਿੰਗਾਂ ਦੀ ਇੱਕ ਲੜੀ ਸੀ, ਜਦੋਂ ਲਗਾਤਾਰ ਮਤਲਬ ਹਾਈਜੈਕਿੰਗਾਂ ਇਹ ਜਿਹੜੀ ਪਾਰਟੀ ਸੀਗੀ ਕਰ ਰਹੀ ਸੀਗੀ। ਅਤੇ ਉਸ ਤੋਂ ਬਾਅਦ ਮਤਲਬ ਉਹਨਾਂ ਨੂੰ ਉੱਥੇ ਖਾਲਿਦ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਅਤੇ ਬਾਅਦ 'ਚੋਂ ਪਰ ਉਹਨਾਂ ਨੂੰ ਮਤਲਬ ਉੱਥੋਂ ਕੀ ਕਹਿੰਦੇ ਨੇ ਰਿਹਾ ਕਰ ਦਿੱਤਾ ਗਿਆ। ਅਤੇ ਜਿਹੜਾ ਇਹ ਕਦਮ ਸੀਗਾ, ਨਾ ਸਿਰਫ ਫਲਸਤੀਨੀ ਮਾਮਲੇ ਨੂੰ ਦੁਨੀਆ ਸਾਹਮਣੇ ਲਿਆਉਣਾ, ਸਗੋਂ ਇਹ ਲੈਲਾ ਖਾਲਿਦ ਨੂੰ ਇੱਕ ਕ੍ਰਾਂਤੀਕਾਰੀ ਮਤਲਬ ਉਹਨਾਂ ਹੋਣਾ ਪ੍ਰਗਟ ਕਰਦਾ ਸੀ, ਕਿਉਂਕਿ ਉਹਨਾਂ ਨੇ ਬੜੀ ਹੀ ਨਿਡਰਤਾ ਨਾਲ ਜਿਹੜਾ ਇਸ ਮਿਸ਼ਨ ਦੇ ਵਿੱਚ ਸਾਥ ਸਾਥ ਦਿੱਤਾ। ਪਰ ਕਈ ਲੋਕਾਂ ਨੇ ਇਹਨੂੰ ਮਤਲਬ ਚੰਗਾ ਵੀ ਨਹੀਂ ਮੰਨਿਆ, ਕੁਛ ਕੁ ਲੋਕ ਜਿੱਦਾਂ ਹਮੇਸ਼ਾ ਹੀ ਹੁੰਦੇ ਨੇ। ਪਰ ਵੀ ਫਿਰ ਲੈਲਾ ਖਾਲਿਦ ਨੇ ਕਿਹਾ ਵੀ ਆਪਾਂ ਨੂੰ ਇਹ ਚੀਜ਼ ਨੂੰ ਸਮਝਣ ਦੀ ਜ਼ਰੂਰਤ ਹੈ, ਕਿਉਂਕਿ ਜਦੋਂ ਤੁਸੀਂ ਕਿਸੇ 'ਤੇ ਅਨਿਆਂ ਕਰੋਗੇ, ਤਸ਼ੱਦਦ ਕਰੋਗੇ, ਤਾਂ ਫਿਰ ਜੇ ਤੁਸੀਂ ਸੈਲਫ ਡਿਫੈਂਸ ਦੇ ਵਿੱਚ ਕੁਛ ਵੀ ਚੀਜ਼ ਕਰਦੇ ਹੋ ਤਾਂ ਉਹ ਚੀਜ਼ ਮਾੜੀ ਨਹੀਂ ਹੁੰਦੀ, ਉਹ ਤੁਹਾਡਾ ਰਾਈਟ ਹੁੰਦਾ। ਅਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਲੈਲਾ ਖਾਲਿਦ ਨੇ ਆਪਣੀ ਜ਼ਿੰਦਗੀ ਦੇ ਬਹੁਤ ਸਾਰੇ ਹਿੱਸੇ ਫਲਸਤੀਨੀ ਹੱਕਾਂ ਨੂੰ ਸਮਰਪਿਤ ਕੀਤੇ। ਉਹਨਾਂ ਨੇ ਦੁਨੀਆ ਭਰ ਵਿੱਚ ਕਈ ਮੁਲਕਾਂ ਵਿੱਚ ਜਾ ਕੇ ਪੈਲਸਤੀਨੀ ਲੋਕਾਂ ਦੇ ਲਈ ਆਵਾਜ਼ ਉਠਾਈ ਅਤੇ ਸੰਯੁਕਤ ਰਾਸ਼ਟਰ ਵਿੱਚ ਵੀ ਬਹੁਤ ਸਾਰੀਆਂ ਮਤਲਬ ਗੱਲਾਂ ਬਾਤਾਂ ਉਹਨਾਂ ਨੇ ਆਪਣੀਆਂ ਕੀਤੀਆਂ। ਅਤੇ ਉਹ ਆਪਣੇ ਜੀਵਨ ਵਿੱਚ ਕਈ ਵਾਰ ਬਾਹਰਲੇ ਮੁਲਕਾਂ ਵਿੱਚ ਪ੍ਰੇਰਕ ਬੋਲੀਆਂ, ਮਤਲਬ ਆਪਣਾ ਭਾਸ਼ਣ ਦਿੰਦੇ ਰਹੇ ਅਤੇ ਫਲਸਤੀਨੀ ਹੱਕਾਂ ਨੂੰ ਪੇਸ਼ ਕੀਤਾ ਅਤੇ ਆਜ਼ਾਦੀ ਲਈ ਉਹਨਾਂ ਨੇ ਕਿਹਾ ਵੀ ਹਾਂ ਵੀ ਮਤਲਬ ਜਿਹੜੇ ਲੋਕ ਨੇ, ਫਲਸਤੀਨੀ ਲੋਕ ਨੇ, ਉਹਨਾਂ ਨੂੰ ਵੀ ਆਪਣਾ ਜਿਹੜਾ ਰਾਈਟਸ ਨੇਗੇ ਉਹ ਮਿਲਣੇ ਚਾਹੀਦੇ ਨੇ। ਅਤੇ ਲੇਲਾ ਖਾਲਿਦ ਇੱਕ ਫਲਸਤੀਨੀ ਕ੍ਰਾਂਤੀ ਪ੍ਰਤੀਕ ਹੈ। ਉਸ ਦੀ ਲੜਾਈ ਸਿਰਫ ਮਤਲਬ ਉਸਨੇ ਆਪਣੀ ਜ਼ਿੰਦਗੀ ਦੀ ਵਰਤੋਂ ਇਸ ਕਰਕੇ ਨਹੀਂ ਕੀਤੀ, ਉਹਨੇ ਸੰਦੇਸ਼ ਛੱਡਿਆ ਕਿ ਜੇ ਤੁਸੀਂ ਇਨਸਾਫ ਚਾਹੁੰਦੇ ਹੋ ਤਾਂ ਵੀ ਮਤਲਬ ਇਹ ਲੜਾਈ ਕਦੇ ਵੀ ਰੁਕਣੀ ਨਹੀਂ ਜਿੰਨਾ ਟਾਈਮ ਸਾਨੂੰ ਇਨਸਾਫ ਨਹੀਂ ਮਿਲਦਾ। ਅਤੇ ਲੈਲਾ ਖਾਲਿਦ ਤੋਂ ਸਾਨੂੰ ਸਿੱਖਣ ਨੂੰ ਕੀ ਮਿਲਦਾ? ਉਹਨਾਂ ਤੋਂ ਸਾਨੂੰ ਸਿੱਖਣ ਨੂੰ ਇਹ ਮਿਲਦਾ ਕਿ ਜਦੋਂ ਤੱਕ ਸੱਚਾਈ ਅਤੇ ਇਨਸਾਫ ਦੀ ਲੜਾਈ ਨਹੀਂ ਜਿੱਤੀ ਜਾਂਦੀ, ਉਦੋਂ ਤੱਕ ਸਾਨੂੰ ਮਤਲਬ ਕੋਈ ਵੀ ਜਿਹੜੀ ਰੁਕਾਵਟ ਹੈਗੀ ਉਹ ਰੋਕ ਨਹੀਂ ਸਕਦੀ।
ਤੇ ਮਤਲਬ ਉਹ ਅੱਜ ਵੀ ਇਸ ਦੁਨੀਆ ਦੇ ਵਿੱਚ ਨੇ, ਪਰ ਸਲਾਮ ਆ ਇਸ ਮਹਾਨ ਔਰਤ ਨੂੰ ਜਿਹਨੇ ਬਚਪਨ ਦੇ ਵਿੱਚ ਹੀ ਆਪਣਾ ਜਿਹੜਾ ਟਾਈਮ ਸੀਗਾ ਉਹ ਰਿਫਿਊਜੀ ਕੈਂਪ ਦੇ ਵਿੱਚ ਬਿਤਾਇਆ, ਉੱਥੇ ਸਾਰੀਆਂ ਮੁਸ਼ਕਲਾਂ ਨੂੰ ਦੇਖਿਆ, ਆਪਣੇ ਸਰੀਰ 'ਤੇ ਹੰਢਾਇਆ ਅਤੇ ਉੱਥੋਂ ਹੀ ਪ੍ਰਣ ਕੀਤਾ ਕਿ ਮੈਂ ਸਿਰਫ ਆਪਣੇ ਲਈ ਨਹੀਂ, ਬਾਕੀ ਹੋਰ ਵੀ ਜਿਹੜੇ ਫਲਸਤੀਨੀ ਲੋਕ ਨੇ ਉਹਨਾਂ ਦੀ ਆਵਾਜ਼ ਬਣਾਂਗੀ। ਉਹਨਾਂ ਨੇ ਆਵਾਜ਼ ਬਣੇ ਵੀ ਉਹ, ਅਤੇ ਇੱਦਾਂ ਮਤਲਬ ਉਹਨਾਂ ਨੇ ਫਿਰ ਪ ਉਹ ਪਹਿਲੀ ਔਰਤ ਸੀ ਜਿਨ੍ਹਾਂ ਨੇ ਜਿਹੜਾ ਇਹ ਐਰੋਪਲੇਨ ਸੀਗਾ ਉਹਨੂੰ ਹਾਈਜੈਕ ਕੀਤਾ। ਅੱਜ ਵੀ ਉਹ ਦੁਨੀਆ ਦੇ ਵਿੱਚ ਹੈਗੇ ਨੇ। ਸੋ ਆਪਾਂ ਨੂੰ ਅਜਿਹੀਆਂ ਔਰਤਾਂ ਤੋਂ, ਅਜਿਹੇ ਲੋਕਾਂ ਤੋਂ ਸਿੱਖਣਾ ਚਾਹੀਦਾ ਵੀ ਕਿਵੇਂ ਜੇ ਮੁਸੀਬਤ ਆਉਂਦੀ ਆ ਤਾਂ ਤੁਸੀਂ ਇਕੱਲਾ ਬਚ ਕੇ ਨਹੀਂ ਨਿਕਲਣਾ ਚਾਹੀਦਾ, ਹਜ਼ਾਰਾਂ ਹੋਰ ਦੱਬੇ ਕੁਚਲੇ ਲੋਕਾਂ ਦੀ ਵੀ ਤੁਹਾਨੂੰ ਆਵਾਜ਼ ਬਣਨ ਦੀ ਲੋੜ ਆ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਉਮੀਦ ਆ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਕੱਲ੍ਹ ਨੂੰ ਆਪਾਂ ਨਵੀਂ ਵੀਡੀਓ ਲੈ ਕੇ ਆਵਾਂਗੇ, ਤਦ ਤੱਕ ਤੁਸੀਂ ਇਹ ਵੀਡੀਓ ਦੇਖਦੇ ਰਹੋ। ਧੰਨਵਾਦ, ਤੁਹਾਡਾ ਦਿਨ ਚੰਗਾ ਰਹੇ।